ਸਤਿ ਸ੍ਰੀ ਅਕਾਲ ਬਾਈ ਜੀ। ਅੱਜ ਆਪਾਂ ਤੁਹਾਨੂੰ Balkar machine ਦਾ ਆਪਣੀ ਦਾ ਫੀਡਰ ਲਾਉਣਾ ਸਿਖਾਵਾਂਗੇ ਥੋੜ੍ਹੇ ਜਿਹੇ ਵੱਖਰੇ ਤਰੀਕੇ ਨਾਲ। ਆਪਾਂ ਨਵਾਂ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਤਰ੍ਹਾਂ ਹੋਰ ਵੀ ਵੀਰ ਬਹੁਤ ਕਰਦੇ ਹੋਣਗੇ ਜਿਵੇਂ ਅਸੀਂ ਫੀਡਰ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ, ਅਸੀਂ ਤੁਹਾਨੂੰ ਦਿਖਾਵਾਂਗੇ ਬਹੁਤ ਸੌਖੇ ਤਰੀਕੇ ਨਾਲ। ਸਾਡੀ ਵੀਡੀਓ ਨੂੰ ਲਾਈਕ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਹਾਨੂੰ ਹੋਰ ਵੀ ਨਵੀਆਂ ਨਵੀਆਂ ਵੀਡੀਓ ਅਸੀਂ YouTube 'ਤੇ ਪਾਵਾਂਗੇ। ਝੋਨਾ ਆਪਣਾ ਲਗਭਗ ਨਿੱਸਰ ਚੁੱਕਿਆ ਸਾਰਾ, ਅਤੇ ਹੁਣ ਆਪਾਂ ਇਸ ਕਰਕੇ ਮਸ਼ੀਨ ਦੀ ਰਿਪੇਅਰ ਕਰ ਰਹੇ ਹਾਂ। ਅਤੇ ਕਿਸਾਨ ਵੀਰੋ, ਝੋਨੇ ਵਾਲਾ ਥਰੈਸ਼ਰ ਪਾ ਰਹੇ ਹਾਂ ਆਪਾਂ। ਇਹ ਆਪਣੀ 15 ਮਾਡਲ Balkar machine ਹੈ ਅਤੇ ਟਰੈਕਟਰ ਆਪਣਾ ਜੌਂਡੀਅਰ ਹੈ। ਇਹਦੇ ਬਾਰੇ ਆਪਾਂ ਵੱਖਰੀ ਵੀਡੀਓ ਬਣਾਵਾਂਗੇ। ਜੋ ਟਰੈਕਟਰ ਆ ਉੱਪਰ, ਇਹ ਆਪਾਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਤੁਹਾਨੂੰ ਵੀ ਟਰੈਕਟਰ ਕਿਹੜਾ ਮਾਡਲ ਹੈ ਅਤੇ ਕੀ ਪਰਫੋਰਮੈਂਸ ਹੈ ਟਰੈਕਟਰ ਦੀ। ਵਿੱਚ ਆਪਾਂ ਬਾਈ ਜੀ ਕੋਈ ਆਪਾਂ ਮੰਨ ਲਓ ਘਰ ਦਾ ਸਿੰਪਲ ਸਮਾਨ ਨਾਲ ਆਪਾਂ ਫੀਡਰ ਲਾਇਆ ਹੈਗਾ, ਸੰਗਲਾਂ ਨਾਲ ਸਿਰਫ। ਆਪਾਂ ਨੂੰ ਕੁਛ ਵੀ ਵੈਲਡਿੰਗ ਕਰਨ ਦੀ ਜ਼ਰੂਰਤ ਨਹੀਂ। ਸਿੰਪਲ ਤਰੀਕੇ ਨਾਲ, ਇਹ ਸਿੱਧੇ ਤਰੀਕੇ ਨਾਲ ਆਪਾਂ ਫੀਡਰ ਲਾ ਸਕਦੇ ਹਾਂ ਅਤੇ ਬਿਲਕੁਲ ਸੌਖਾ ਤਰੀਕਾ ਹੈਗਾ। ਅਣਜਾਣ ਬੰਦੇ ਵੀ ਇਹਨੂੰ ਲਾ ਸਕਦੇ ਹਾਂ ਆਪਾਂ, ਕੋਈ ਚੱਕਰ ਵਾਲੀ ਗੱਲ ਨਹੀਂ ਵੀ ਕੋਈ ਇਹ 'ਚ ਬਾਹਲੀ ਵੱਡੀ ਵੈਦਗੀਰੀ ਕਰਨ ਦੀ ਜ਼ਰੂਰਤ ਨਹੀਂ। ਸੌਖੇ ਤਰੀਕੇ ਨਾਲ ਸੰਗਲ ਆਪਣੇ ਬਹੁਤ ਢੰਗ ਨਾਲ ਪਾਏ ਹੋਏ ਆ। ਸਿਰਫ ਆਪਾਂ 10-15 ਮਿੰਟਾਂ ਦੇ ਵਿੱਚ ਆਪਾਂ ਫੀਡਰ ਮਸ਼ੀਨ ਨਾਲੋਂ ਅਲੱਗ ਕਰ ਦੇਵਾਂਗੇ ਇਸ ਤਰੀਕੇ ਨਾਲ। ਦੇਖੋ ਵੀਰੋ, ਬਹੁਤ ਸੌਖਾ ਤਰੀਕਾ ਹੈ। ਆਮ ਤੌਰ 'ਤੇ ਫੀਡਰ ਲਾਉਣਾ ਬਹੁਤ ਆਪਾਂ ਨੂੰ ਔਖਾ ਲੱਗਦਾ, ਆਹੀ ਗੱਲ ਮੇਨ ਵੱਡੀ ਹੁੰਦੀ ਹੈ ਫੀਡਰ ਲਾਉਣ ਦੀ। ਅਤੇ ਮੇਰੇ ਵੀਰੋ, ਦੂਜੀ ਗੱਲ ਇਹ ਆਪਣੀ ਵੀ ਆਪਾਂ ਕੋਈ ਪੈਸਾ ਨਹੀਂ ਖਰਚਿਆ, ਆਪਾਂ ਘਰੇਲੂ ਸਮਾਨ ਨਾਲ ਹੀ ਆਪਾਂ ਫੀਡਰ ਲਾਇਆ, ਆਪਾਂ ਕੋਈ ਫਾਲਤੂ ਖਰਚਾ ਨਹੀਂ ਕਰਿਆ। ਅਤੇ ਆਪਣੀ ਵੀਡੀਓ ਕਿਵੇਂ ਲੱਗੀ ਤੁਹਾਨੂੰ ਸਾਨੂੰ ਕਮੈਂਟਾਂ ਵਿੱਚ ਦੱਸਿਓ ਅਤੇ ਲਾਈਕ ਐਂਡ ਸਬਸਕ੍ਰਾਈਬ ਕਰਿਓ ਆਪਣੇ ਚੈਨਲ ਨੂੰ, ਨਾਲੇ ਬੈਲ ਦਾ ਆਈਕਨ ਦਬਾ ਦਿਓ ਤਾਂ ਕਿ ਜੋ ਅਸੀਂ ਵੀਡੀਓ ਨਵੀਂ ਅਪਲੋਡ ਕਰਾਂਗੇ ਉਹ ਤੁਹਾਡੇ ਕੋਲੇ ਜਲਦੀ ਤੋਂ ਜਲਦੀ ਆ ਸਕੇ। Thank you, ਧੰਨਵਾਦ।